ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਆਪਣੇ ਯਾਰ ਆਏ ਹੋਏ ਸੀਗੇ, ਬਹੁਤ ਪਿਆਰੇ ਭਰਾ ਮੇਰੇ ਨਿੰਮਾ ਤੇ ਪ੍ਰੀਤਾ।
ਹੈਲੋ,
ਤਾਂ ਉਹਨਾਂ ਨਾਲ ਨਾ ਅੱਜ ਆਪਾਂ ਕਿਤੇ ਚੱਲੇ ਸੀਗੇ, ਆਪਣੇ ਖਾਸ ਯਾਰ ਕੋਲ ਹੀ ਗਾਂਹ ਚੱਲੇ ਸੀਗੇ, ਪਰ ਸਾਨੂੰ ਹੁਣ ਮੀਂਹ ਨੇ ਘੇਰ ਲਿਆ ਤੇ ਅਸੀਂ ਦਾਣਾ ਮੰਡੀ 'ਚ ਰੁਕੇ ਹੋਏ ਸੀਗੇ।
ਕਿੱਥੇ ਆ ਸੰਦੀਪ? ਤੇਰੇ ਕੋਲ ਨਾ ਪਾਲੇ ਠੇਕੇਦਾਰ ਦਾ ਫੋਨ ਆਊਗਾ, ਮੈਂ ਨੰਬਰ ਦਿੱਤਾ ਉਹਨੂੰ।
ਹੁਣ ਮੀਂਹ ਹਟ ਗਿਆ ਗਾ ਤੇ ਅੱਗੇ ਦਾ ਪਲਾਨ ਕਰ ਰਹੇ ਹਾਂ ਜਾਣ ਦਾ।
ਉਹ ਯਾਰ ਤੇਰਾ ਨੰਬਰ ਭਰਾਵਾ ਆਪੇ ਦੂਰ ਕਰੋ ਦੇਖਣ ਲੱਗਿਆ ਮਾਰਨ ਮੇਰਾ ਫੋਨ।
ਬਾਕੀ ਤੁਹਾਨੂੰ ਆਹ ਵਿਊ ਦਿਖਾਉਣਾ ਬਹੁਤ ਘੈਂਟ। ਅੱਜ ਮੀਂਹ ਪੈਣ ਤੋਂ ਬਾਅਦ ਵੀ ਵਿਊ ਬਣਿਆ ਗਾ, ਚੰਗਾ ਮੌਸਮ ਹੋਇਆ ਗਾ।
ਤੇ ਹੋਰ ਯਾਰ ਤੂੰ ਐ ਕਰੀ ਨਾ, ਤੂੰ ਗਾਂਹ ਨੰਬਰ ਦੇ ਦੀ ਪਾਲੇ ਵਰਗੇ ਦਾ ਤੇ ਦੂਜੇ ਦਾ, ਗੁਰੂਦੇਵ ਵਰਗੇ ਦਾ, ਮੇਰੇ ਕੋਲ ਉਹਨਾਂ ਦਾ ਨੰਬਰ ਨਹੀਂ।
ਪਰ ਸਾਡੇ ਲਈ ਇਹ ਮਾੜਾ ਹੋਇਆ ਕਿ ਸਾਨੂੰ ਰੁਕਣਾ ਪਿਆ, ਅੱਧਾ ਪੌਣਾ ਘੰਟਾ ਹੋ ਗਿਆ ਤੇ ਅਸੀਂ ਰੁਕੇ ਰਹੇ।
ਮੈਂ ਬਠਿੰਡੇ ਫਿਰਦਾ,
ਤੇ ਹੁਣ ਜਾਵਾਂਗੇ ਅੱਗੇ।
ਬਠਿੰਡੇ ਯਾਰ ਨਾ ਕੋਈ ਮੁੰਡਾ ਚੰਨੀ ਨਾ
ਆ ਆਪਣੇ ਭਰਾ ਆਏ ਹੋਏ ਸੀਗੇ ਨਾਲ, ਇਹਨਾਂ ਨਾਲ ਆਪਾਂ ਗਾਂਹ ਜਾਣਾ ਸੀਗਾ। ਹੋਰ ਫਿਰ ਠੀਕ ਠੀਕ ਆ ਬਈ?
ਵਧੀਆ ਬਹੁਤ
ਤੇ ਇਹ ਬਾਈ ਤੁਹਾਨੂੰ ਦੱਸਿਆ ਹੀ ਆ ਪਹਿਲਾਂ ਵੀ, ਇੱਕ ਵੀਡੀਓ ਦੇ ਵਿੱਚ ਮੈਂ ਨਾ ਸ਼ਾਰਟ ਪਾਉਂਗਾ, ਉਹਦੇ 'ਚ ਆਪਾਂ ਮਿਲਾਇਆ ਵੀ ਹੈ ਤੁਹਾਨੂੰ, ਪਰ ਮੈਂ ਵੱਡੀ ਵੀਡੀਓ 'ਚ ਵੀ ਤੁਹਾਨੂੰ ਮਿਲਾਉਣਾ।
ਉਹ ਬੰਦੇ ਨੇ ਸੱਦਿਆ ਸੀ ਯਾਰ ਬਠਿੰਡੇ, ਉਹਦੇ ਕੋਲੇ ਜਾਂਦੇ ਆ। ਉਹਨੇ ਮਤਲਬ ਆਈਟਮ ਬਣਾ ਕੇ ਦੇਣੀ ਆ ਉਰੋਂ।
ਇਹਦਾ ਨਾਂ ਪ੍ਰੀਤਾ, ਉਹਦਾ ਨਾਂ ਨਿੰਮਾ, ਪ੍ਰੀਤ ਤੇ ਪ੍ਰੀਤਾ ਹੀ ਕਹਿ ਦਿੰਦੇ ਅਸੀਂ ਤਾਂ।
ਬਾਅਦ ਵਿੱਚ ਮੈਂ ਸਾਡਾ ਕਰਦਾ ਸਪੈਸ਼ਲ ਕਰਦਾ ਮੇਰੇ ਕੋਲ
ਊਂ ਪ੍ਰੀਤ ਮਤਲਬ ਪ੍ਰੋਫੈਸ਼ਨਲ ਨਾਂ ਪਤਾ ਕਿਉਂ ਆ?
ਥੋੜਾ ਜਿਹਾ ਗਾਣੇ ਦਾ ਕਰਾਉਣਾ ਯਾਰ,
ਇਹ ਇੱਕ ਕਲਾਕਾਰ ਆ ਤੇ ਸ਼ਾਇਰੀ ਬਹੁਤ ਘੈਂਟ ਕਰਦਾ ਭਰਾ ਸਾਡਾ, ਲਿਖਦਾ ਬਹੁਤ ਵਧੀਆ, ਗਾਣੇ ਵੀ ਲਿਖ ਲੈਂਦਾ।
ਬੰਦਾ ਹੈਗਾ ਬੰਦ ਮੋਟਰਸਾਈਕਲ ਤੇ
ਤੇ ਦੂਜੀ ਗੱਲ ਇਹ ਹੈ ਕਿ ਸ਼ੈਫ ਬਹੁਤ ਵਧੀਆ ਹੈਗੇ, ਚਿਕਨ ਦੇ ਬਹੁਤ ਐਕਸਪਰਟ ਬੰਦੇ ਹੈਗੇ।
ਆ ਆ ਤਾਂ ਸ਼ਾਮ ਤੱਕ ਹੀ ਆਉਂਗਾ ਮੈਂ।
ਅਸੀਂ ਬਹੁਤ ਸਾਰੇ ਪ੍ਰੋਗਰਾਮ ਅਸੀਂ ਇਕੱਠਿਆਂ ਨੇ ਵੀ ਲਾਏ ਆ ਬਹੁਤ।
ਦੇ ਤਾਂ ਮੈਂ ਤਾਂ ਤੇਰਾ ਗੁਰੂਦੇਵ ਦਾ ਨੰਬਰ ਲਵਾਉਂ,
ਤੇ ਬਾਕੀ ਤੁਹਾਨੂੰ ਇਹਨਾਂ ਦਾ ਕੰਮ ਦਿਖਾਵਾਂਗੇ।
ਤੇਰੇ ਕੋਲ ਫੋਨ ਆਊਗਾ।
ਹੁਣ ਆਪਾਂ ਅੱਗੇ ਨਾ ਕਰਨ ਜਾ ਰਹੇ ਹਾਂ ਕੁਛ ਸ਼ੁਰੂ ਧਮਾਕਾ, ਉਹਦੇ 'ਚ ਦਿਖਾਵਾਂਗੇ ਇਹਨਾਂ ਦਾ ਕੰਮਕਾਰ ਵੀ ਦਿਖਾਵਾਂਗੇ।
ਉਹ ਤਾਂ ਯਾਰ ਉੱਥੇ ਸੈਲਰ ਸੁਲਰ ਤੇ ਫਿਰਦਾ ਜੀ ਭੈਣ ਦਾ ਯਾਰ।
ਬਹੁਤ ਵਧੀਆ ਬੰਦੇ ਨੇ, ਨਾਈਸ ਬੰਦੇ ਨੇ, ਕਲਾਕਾਰੀ ਨੂੰ ਬਹੁਤ ਪਿਆਰ ਕਰਦੇ ਆ।
ਹੋਰ ਹੀ ਆਉਣਾ ਬਸ ਉਹਨਾਂ ਦਾ ਰਹਿ ਗਿਆ ਥੋੜੇ ਦਿਨਾਂ ਦਾ ਕੰਮ ਹੀ ਰਹਿ ਗਿਆ।
ਤੇ ਦੂਜੀ ਗੱਲ ਇਹ ਆ ਵੀ ਹੁਣ ਅਸੀਂ ਚੱਲੇ ਆਂਗੇ, ਗਾਂਹ ਚੱਲੇ ਆ ਤੇ ਗਾਂਹ।
ਲੱਗਣਾ ਹੀ ਨਹੀਂ ਨਹੀਂ ਤੇ ਮੀਂਹ ਮੂੰਹ
ਹਾਂ ਬਈ,
ਅੱਡਾ ਨਾ ਦੇਖ।
ਚੱਲ ਆ ਗਏ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਕਾਰ, ਮੈਂ ਤੁਹਾਡਾ ਆਪਣਾ ਰਮਨੀਤ
ਰਮਨੀਤ ਕਿਹੜਾ ਹੈਗਾ ਬਈ? ਗਿੱਲ, ਗਿੱਲ ਸਾਹਿਬ ਆ।
ਤੇ
ਇਹ ਗਿੱਲ ਸਾਹਿਬ, ਉਹ ਪਿੱਛੇ ਆਪਣੇ ਯਾਰ ਬੈਠੇ। ਆਪਾਂ ਚੱਲੇ ਆ ਇਹਦੇ ਪਿੰਡ, ਤੇ ਪਿੰਡ ਜਾ ਕੇ ਅੱਜ ਅੱਜ ਕੋਈ
ਅੱਜ ਮਹਿਫਲਾਂ ਲੱਗਣਗੀਆਂ।
ਇੱਧਰ ਮੇਰੇ ਕੰਨੀ ਵੀ ਘੁਮਾ ਕਰੀ।
ਸਰਪ੍ਰਾਈਜ਼ ਬਣਾਵਾਂਗੇ ਤੁਹਾਡੇ ਲਈ, ਬਹੁਤ ਘੈਂਟ ਚੀਜ਼ ਤਿਆਰ ਕਰਨੀ ਅੱਜ ਆਪਾਂ।
ਸ਼ੈਫ ਸਾਡੇ ਕੋਲੇ ਆ।
ਤੇ ਗਾਣੇ ਸਤਿੰਦਰ ਦੇ ਗੱਡੀ 'ਚ ਚੱਲ ਪਏ ਆ, ਇੰਜੋਏ ਕਰਦੇ ਆ ਅਸੀਂ ਤੇ ਸਫ਼ਰ ਦਾ ਨਜ਼ਾਰਾ ਲੈਂਦੇ ਇਹਨਾਂ ਦੇ ਪਿੰਡ ਦਾ ਜਾਣ ਦਾ।
ਹਾਂ,
ਦਿਖਾਵਾਂਗੇ ਤੁਹਾਨੂੰ ਇਹਨਾਂ ਦਾ ਪਿੰਡ ਬਈ ਅੱਜ। ਫਰੈਂਡ ਗਾਣੇ ਲਾਤੇ ਸੈਡ Song ਗੱਡੀ 'ਚ ਬਈ, ਚੱਲ ਕੋਈ ਨਹੀਂ। ਆ ਜੀ ਅੰਮ੍ਰਿਤਸਰ ਬਠਿੰਡਾ ਰੋਡ, ਠੀਕ ਹੈ,
ਬਹੁਤ ਸੋਹਣੀ ਹੈ।
ਸਿਰਾ ਕੰਮ ਆਗਾ ਆ। ਤੇ
ਕਿਹਦਾ ਗਿਆ ਵੀ ਮੈਂ ਪਿੰਡ ਜਾਂਦਾ
ਆ ਗਈ ਸਾਡਾ ਬਠਿੰਡਾ, ਆ ਗਈ ਨਾਲ ਛਾਉਣੀ, ਫੌਜੀ ਛਾਉਣੀ ਕੈਂਟ, ਇਹਨੂੰ ਕਹਿੰਦੇ ਕੈਂਟ, ਇੱਥੇ ਰਹਿੰਦੇ ਆ ਫੌਜੀ।
ਵੀ ਤੇ ਮੈਂ ਕਦੋਂ ਕੋਈ ਨਹੀਂ, ਖੁਸ਼ੀ ਨੂੰ ਪਾ ਲਿਆ
ਮਾਨਸਾ ਰੋਡ ਜਾ ਰਹੇ ਆ ਆਪਾਂ ਬਈ, ਘੈਂਟ ਆ ਸਾਰਾ ਪ੍ਰੋਗਰਾਮ ਅੱਜ।
ਕਾਕੇ ਨੂੰ ਕਹਿ ਦੇਣਾ ਮੈਂ ਪਿੰਡ ਚੱਲਿਆ। ਐ ਦੂਜੇ ਗਲਾਸਾਂ ਨਾਲ ਭੇੜਾ ਕੇ ਨਾ ਪਾ ਕੇ ਵਿੱਚ ਕੋਕ ਵਿੱਚ ਦਾਰੂ ਦੇ ਤੈਨੂੰ ਫੋਟੋ ਪਾਉਣੀ ਅੱਜ।
ਤੇਰਾ ਲਾਣਾ ਹੋਈ।
ਉਹ ਮੈਂ ਕਿਸੇ ਦੇਵਤੇ ਨੂੰ ਮੰਨਦਾ ਹੀ ਨਹੀਂ, ਬਾਕੀ ਤੈਨੂੰ ਪਤਾ ਵੀ ਮੇਰਾ ਦੇਵਤਾ ਤਾਂ ਇਕੱਲਾ ਤੂੰ ਹੀ ਹੈ, ਤੈਨੂੰ ਮੰਨਦਾ ਮੈਂ।
ਹੂੰ ਲਓ ਵੀ ਸਾਰਾ ਵਿਊ ਸ਼ੋਅ ਕਰਦੇ ਆ ਤੁਹਾਨੂੰ।
ਮੈਂ ਤੈਨੂੰ ਮੈਂ ਦੱਸ ਦਿੰਦਾ, ਦਾਰੂ ਤਾਂ ਪੀਣੀ ਆ।